पहली जनवरी तो लैके छे मुकदमे दर्ज हुए 668 सिक्स और बारह सो नड़िन्नवे तकरीबन 1300 सो ड्रग समगलर फड़े गए 170 किलो हीरोइन और तीन लाख सत्तर हजार जिड़िया फार्मा ओपीओइड्स जिन्होंने आप टैबलेट या कैप्सूल इंजेक्शन कह सकते हैं दो करोड़ बवंजा लाख ਦੇcret ਉਤਪਾਦ ਜਿਹੜੀ ਹੈ ਡਰਗਮਨੀ 73 ਵੈਕੈਂਸ ਇਹ ਫੜੀਆਂ ਗਈਆਂ ਡਰਗ ਦੇ ਵਿੱਚ ਇਹ ਜਿਹੜਾ ਉਸ ਤੋਂ ਲਾਵਾ ਡੈਮੋਲਿਸ਼ਨ ਡਰਾਈਵ ਚੱਲ ਰਹੀ ਹੈ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਉਹ ਆਰਡਰ ਹੁੰਦੇ ਆ ਪੁਲਿਸ ਅੰਦਾਜ਼ ਤੇ ਉੱਥੇ ਅਸੀਂ ਅੱਜ ਇਸਲਾਮਾਬਾਦ ਦੇ ਇਸ ਏਰੀਏ ਦੇ ਵਿੱਚ ਆਏ ਹੋਏ ਆਕਾਸ਼ ਐਪੀਓ ਕੋਟ ਖਾਲਸਾ ਦੇ ਵਿੱਚ ਇਸ ਵਰੋ ਪ੍ਰਤਾਪ ਬੜਾ ਨਟੋਰੀਅਸ ਮਗਲਰਾ ਜਿਹਦੇ ਖਿਲਾਫ ਪਹਿਲਾਂ 25 ਮੁਕੱਦਮੇ ਦਰਜ ਨੇ ਇਹ ਤੇ ਇਹਦਾ ਪਰਿਵਾਰ ਜਿਹੜੇ ਰਲ ਕੇ ਕਾਫੀ ਧੇਰ ਤੋਂ ਟਰੱਕ ਦਾ ਕੰਮ ਕਰ ਰਹੇ ਆ ਔਰ ਇਹਨਾਂ ਦਾ ਜਿਹੜਾ ਇਹ ਜਿਹੜੀ ਡਰੱਗ ਮੰਨੀ ਨਾ ਬਣਾਈ ਹੋਈ ਹੈ ਘਰ ਹੈ ਇਹਦੇ ਡੈਮੋਲਿਸ਼ਨ ਦੇ ਆਰਡਰ ਪੀਤੇ ਗਏ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ ਸਾਡੇ ਤੋਂ ਪੁਲਿਸ ਮਦਦ ਮੰਗੀ ਸੀ ਅਸੀਂ ਆਪ ਸਾਰੇ ਆਏ ਆ ਸੋ ਦਾ ਬੜਾ ਕਲੀਅਰ ਤੇ ਲਾਊਡ ਮੈਸੇਜ ਆ ਸਕੇ ਕਿ ਜੇ ਆਪਾਂ ਗਲਤ ਧਨ ਨਾਲ ਬਲੈਕ ਮਨੀ ਨਾਲ ਜਾਂ ਇਸ ਨਾਲ ਜਿਹੜਾ ਡਰਗ ਮਨੀ ਨਾਲ ਇਹ ਜਿਹੇ ਚੀਜ਼ਾਂ ਬਣਾਉਂਦੇ ਆ ਤਾਂ ਉਹਦਾ ਹਸ਼ਰ ਹੀ ਹੋਵੇ ਹੈ ਤੇ ਮੈਂ ਨੌਜਵਾਨਾਂ ਨਾਲ ਜੋ ਨੇਬਰਹੂਡ ਦੇ ਵਿੱਚ ਨੇ ਉਹਨਾਂ ਨਾਲ ਵੀ ਗੱਲ ਕੀਤੀ ਐ ਇੰਟਰੈਕਟ ਕੀਤਾ ਉਹ ਸਾਰੇ ਇਸ ਗੱਲ ਤੇ ਬੜੀ ਖੁਸ਼ੀ ਮਨਾ ਰਹੇ ਜੇ ਸਾਡੇ ਏਰੀਆ ਨੂੰ ਸਭ ਨੂੰ ਇਹ ਪਤਾ ਸੀ ਇਹ ਫੈਮਿਲੀ ਜਿਹੜੀ ਹੈ ਸਾਰੀ ਇਸੇ ਕੰਮ ਚ ਹੈ ਸਰ ਇਸ ਤੋਂ ਬੇਟੀ ਵੀ ਤੇ ਇਹਦਾ ਬ੍ਰਦਰ ਵੀ ਜਿਹੜੇ ਉਹ ਪਹਿਲਾਂ ਫੜੇ ਜਾ ਚੁੱਕੇ ਐ ਇਸ ਦਿੱਤਿਆ ਪ੍ਰਤਾਪ ਤੋਂ ਉਸਤਾਨ ਔਰ ਪਿੱਛੇ ਆਪਾਂ 8 ਕਿਲੋ ਹੀਰੋਇਨ ਦੇ ਛੇਕ ਲੋ ਅਜ਼ੀਮ ਵੀ ਨਾ ਤੋ ਫੜੀ ਐ ਔਰ ਕੈਮੀਕਲ ਵੀ ਫੜੇ ਗਏ ਸੀ ਇਹਨਾਂ ਤੋਂ ਜਿਹੜੇ ਕੁਆਂਟੀਟੀ ਵਧਾਉਣ ਵਾਸਤੇ ਯੂਜ਼ ਕੀਤੇ ਜਾਂਦੇ ਹੀਰੋਇਨ ਦੇ ਵਿੱਚ ਜੋ ਇਹ 10ਵੀਂ ਡੈਮੋਲੇਸ਼ਨ ਹੈਗੀ ਐ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੇ ਵਿੱਚ ਔਰ ਅੱਗੇ ਵੀ ਇਹਨਾਂ ਦੀ ਡਰਾਈਵ ਅਗੇ ਜੁਧ ਨਸ਼ਾ ਵਿਰੁੱਧ ਜਿਹੜੀ ਐ ਉਹ ਇਦਾਂ ਜਾਰੀ ਰੱਖਿਆ ਜਾਏ ਸਰ ਇਹ ਪੂਰੇ ਪਰਿਵਾਰ ਦੇ ਉੱਤੇ 25 ਮੁਕਦੇ ਦਰਜਾ ਹੈ ਜਾਂ ਫਿਰ ਪਰਿਵਾਰ ਦੇ ਬਖਰੇ ਨੇ ਇਹਦੇ ਬਖਰੇ ਵਿੱਚ ਦੇਖ ਰਿਹਾ ਸੀ ਜਿਹੜੇ 25 ਮੁਕਤਮੇ ਐ ਨਾ ਜੀ ਇਹ ਬੰਦਾ 2009 ਤੋਂ ਕ੍ਰਾਈਮ ਦੀ ਦੁਨੀਆ 'ਚ ਐਂਟਰ ਹੋਇਆ ਹੋਇਆ ਜਿਹੜਾ ਇਹ ਸਨੀ ਹੈ ਜੀ ਔਰ ਇਹਦੇ ਖਿਲਾਫ ਪ੍ਰिजन ਐਕਟ ਦੇ ਜੇ ਮਾਨਸਾ ਜੇਲ੍ਹ ਚ ਗਿਆ ਉੱਥੇ ਵੀ ਪਰਚਾ ਦਰਜ ਹੋਇਆ ਆਪਣੇ ਇਸ ਤੋਂ ਇਲਾਵਾ ਨਾਭਾ ਜੇਲ੍ਹ ਚ ਵੀ ਇਹਦੇ ਤੇ ਪਰਚਾ ਦਰਜ ਹੈ ਹੁਸ਼ਿਆਰਪੁਰ ਡਿਸਟ੍ਰਿਕਟ 'ਚ ਵੀ ਬੱਚੇ ਦਰਜ ਹੈ ਬਠਿੰਡੇ ਵੀ ਐਂਡੀਪੀਐਸ ਦਾ ਥਰਮਲ ਥਰਨੇ ਜਗਾ 400 ਚੱਤੀ ਦੇ ਮੁਕਦਮੇ ਆ ਗਏ ਹੁਸ਼ਿਆਰਪੁਰ ਸਿਟੀ ਦੇ ਵਿੱਚ ਅੱਗ ਲਾਉਣੀ ਕਿਸੇ ਦੇ ਘਰ ਨੂੰ 909 ਤੋਂ ਇਹ ਐਕਟੀਵਿਟੀ ਦੇ ਵਿੱਚ ਹੈਗਾ ਏ ਔਰ ਇਹਦੇ ਵਿੱਚ ਜਿਹੜੇ ਵੱਖ-ਵੱਖ ਮਕਦਮੇ ਜਿਹੜੇ ਹੀਰਸ ਕ੍ਰਾਈਮ ਦੇ ਵੀ ਹੈ ਜਿੱਥੇ ਟੈਰਰਿਸਟ ਦੀ ਤਿਆਰੀ ਪੁਰਾਣੀ ਆਈਪੀਸੀ ਦੇ ਵਿੱਚ ਔਰ ਐਨਡੀਪੀਐਸ ਦੇ ਜ਼ਿਆਦਾਤਰ ਮਕਦਮੇ ਹੈਗੇ ਔਰ ਆਲ ਕੌਨਸਟੈਂਟ ਹੈਗੇ ਉਹਨੂੰ ਵੀ ਐਕਟੀਵਿਟੀ ਆਜੀ ਕਰਦਿਆਂ ਨੂੰ ਵੀ ਵਿੱਚ ਨਾਲ ਲਾਇਆ ਦੇਖੋ ਇਹਦੀ ਡਾਕਟਰ ਵੀ ਇਹਦੇ ਵਿੱਚ ਸ਼ਾਮਲ ਹੋਈ ਆ ਉਹਨੂੰ ਵੀ ਪਿੱਛੇ ਅਸੀਂ ਅਰੈਸਟ ਕੀਤਾ ਜਦੋਂ ਫਾਰਮੂਲਾ ਸੀ ਆ ਵੀ 6 ਕਿਲੋ ਆਫੀਮ ਤੇ 8 ਕਿਲੋ ਹੀਰੋਇਨ ਬ੍ਰਾਂਡ ਉਹ ਸੀ ਜੇ ਨਾ ਤੋਂ ਪਰ ਉਹ ਕੈਮੀਕਲ ਵੀ ਬ੍ਰਾਂਡ ਉਹ ਹੈ ਸੀ ਜਿਸ ਨਾਲ ਕੁਆਂਟੀਟੀ ਵਧਾਉਣ ਵਾਲਾ ਦਾ ਹੁੰਦਾ ਹੈ ਹੀਰੋਇਨ ਦੀ ਸੋਡਾ ਜੇ ਦੇ 2 ਕਿਲੋ ਨੂੰ 4 ਕਿਲੋ ਬਣਾ ਲੈਂਦੇ ਸੀ ਔਰ ਉਹਦੇ స్మగ్లింగ్ ਕਰਦੇ ਰਹੇ। ਉਹ ਕੋਕੋ ਦਾ ਕੰਮ ਕਰਦੇ। ਉਹ ਕੀ ਕਰਵਾਉਂਦੇ। ਇੱਕ ਉਹ ਜਿਹੜੇ ਯੰਗਸਟਰ ਸੀ ਬੱਚੇ ਬੜੇ ਖੁਸ਼ ਹੋਏ ਇਸ ਗੱਲ ਤੇ ਉਹਨਾਂ ਨੇ ਮੇਰੇ ਸਾਹਮਣੇ ਇਹ ਪੁਲਿਸ ਦੇ ਕੰਮ ਨੂੰ ਬਹੁਤ ਐਪਰੀਸ਼ੀਏਟ ਕੀਤਾ। ਉਹਨਾਂ ਨੇ ਕਿਹਾ ਵੀ ਜਿਹੜੇ ਤੁਸੀਂ ਡਰ ਦੇ ਖਿਲਾਫ ਡਰਾਈਵ ਹੈ ਅਮਰਸਰ ਦੇ ਵਿੱਚ ਉਹ ਤੇ ਨਾਲ ਬਹੁਤ ਖੁਸ਼ ਨੇ। ਔਰ ਮੈਂ ਉਹਨੂੰ ਇਹੀ ਸਮਝਾ ਰਿਹਾ ਸੀ ਵੀ ਦੇਖੋ ਨੇਕ ਨੀਤੀ ਤੇ ਬਰਕਤ ਦੀ ਕਮਾਈ ਕਰੀਏ। ਉਹਦੇ ਚ ਸਾਰਾ ਪਰਮਾਤਮਾ ਦੀ ਮਿਹਰ ਮਿਲਦੀ ਔਰ ਕਾਮਯਾਬੀ ਮਿਲਦੀ ਹੈ ਔਰ ਉਹ ਮੇਰੇ ਨਾਲ ਐਗਰੀ ਕਰ ਰਹੇ ਸੀਗੇ ਦੂਜੀ ਗੱਲ ਉਹ ਇਹ ਕਹਿ ਰਹੇ ਸੀ ਵੀ ਦੇਖੋ ਸਰ ਸਾਰਿਆਂ ਨੂੰ ਇਹ ਮੈਸੇਜ ਬੜਾ ਲਾਊਡ ਐਂਡ ਕਲੀਅਰ ਜਾ ਰਿਹਾ ਕਿ ਸਾਰੇ ਸਾਡੇ ਮਹੱਲੇ ਨੂੰ ਪਤਾ ਕਿ ਇਹ ਬੰਗਾ ਨੇ ਟਰੱਕ ਮਾਲੀ ਨਾਲੇ ਕੰਮ ਕੀਤਾ ਔਰ ਮਕਾਨ ਬਣਾਇਆ ਸੋ ਇਹਦੇ ਨਾਲ ਬੜਾ ਕਲੀਅਰ ਤੇ ਅੱਛਾ ਮੈਸੇਜ ਹੈ ਸਪੈਸ਼ਲੀ ਸਾਡੀ ਯੰਗਰ ਜਨਰੇਸ਼ਨ ਨੂੰ

ਦੇ ਕਰੀਪ ਉਹ ਉਪਰਵਾਦ ਜਿਹੜੀ ਹੈ ਡਰਗਮਨੀ 73 ਵੈਕੈਂਸੀ ਇਹ ਫੜੀਆਂ ਗਈਆਂ ਡਰਗ ਦੇ ਵਿੱਚ ਇਹ ਜਿਹੜਾ ਉਸ ਤੋਂ ਲਾਵਾ ਡੈਮੋਲਿਸ਼ਨ ਡਰਾਈਵ ਚੱਲ ਰਹੀ ਹੈ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ 올 ਆਰਡਰ ਹੁੰਦੇ ਹੈ ਪੁਲਿਸ ਅੰਦਾਜ਼ ਤੇ ਉੱਥੇ ਅਸੀਂ ਹਜੇ ਇਸਲਾਮਾਬਾਦ ਦੇ ਇਸ ਏਰੀਏ ਦੇ ਵਿੱਚ ਆਏ ਹੋਏ ਆਕਾਸ਼ ਐਪੀਓ ਕੋਟ ਖਾਲਸਾ ਦੇ ਵਿੱਚ ਇਸ ਵਰਪਰਤਾ ਕੋੜਾ ਨੋਟੋਰੀਅਸ ਮਗਨਰ ਜਿਹਦੇ ਖਿਲਾਫ ਪਹਿਲਾਂ 25 ਮੁਕੱਦਮੇ ਦਰਜ ਨੇ ਇਹ ਤੇ ਇਹਦਾ ਪਰਿਵਾਰ ਜਿਹੜੇ ਰਲ ਕੇ ਕਾਫੀ ਧੇਰ ਤੋਂ ਡਰੱਗ ਦਾ ਕੰਮ ਕਰ ਰਹੇ ਆ ਔਰ ਇਹਨਾਂ ਦਾ ਜਿਹੜਾ ਭਾਈ ਜਿਹੜੀ ਡਰੱਗ ਮੰਨੀ ਨਾ ਬਣਾਈ ਹੋਈ ਹੈ ਘਰ ਹੈ ਇਹਦੇ ਡੈਮੋਲਿਸ਼ਨ ਦੇ ਆਰਡਰ ਪੀਤੇ ਗਏ ਮਿਊਨਿਸਪਲ ਕਾਰਪੋਰੇਸ਼ਨ ਅੰਬਰਸਰ ਵੱਲੋਂ ਸਾਡੇ ਤੋਂ ਪੁਲਿਸ ਅਮਦਤ ਮੰਗੀ ਸੀ ਅਸੀਂ ਆਪ ਸਾਰੇ ਆਏ ਆ ਸੋ ਦੈਟ ਬੜਾ ਕਲੀਅਰ ਤੇ ਲਾਊਡ ਮੈਸੇਜ ਆ ਸਕੇ ਕਿ ਜੇ ਆਪਾਂ ਗਲਤ ਤਾਨਾ ਬਲੈਕ ਮਨੀ ਨਾ ਜਾ ਇਸ ਨਾਲ ਜਿਹੜਾ ਡਰਗ ਮਨੀ ਨਾਲ ਇਹ ਜੇ ਚੀਜ਼ਾਂ ਬਣਾਉਨੇ ਆ ਤਾਂ ਉਹਦਾ ਹਸ਼ਰ ਹੀ ਹੁੰਦਾ ਇੱਥੇ ਮੈਂ ਨੌਜਵਾਨਾਂ ਨਾਲ ਜੋ ਨੇਬਰਹੂਡ ਦੇ ਵਿੱਚ ਨੇ ਉਹਨਾਂ ਨਾਲ ਵੀ ਗੱਲ ਕੀਤੀ ਹੈ ਇੰਟਰੈਕਟ ਕੀਤਾ ਉਹ ਸਾਰੇ ਇਸ ਗੱਲ ਤੇ ਬੜੀ ਖੁਸ਼ੀ ਮਨਾ ਰਹੇ ਕਿ ਸਾਡੇ ਏਰੀਆ ਸਭ ਨੂੰ ਇਹ ਪਤਾ ਸੀ ਇਹ ਫੈਮਲੀ ਜਿਹੜੀ ਹੈ ਸਾਰੀ ਇਸੇ ਕੰਮ ਤੇ ਸਰ ਇਸ ਤੋਂ ਬੇਟੀ ਵੀ ਤੇ ਇਹਦਾ ਬਰਦਰ ਵੀ ਜਿਹੜੇ ਉਹ ਪਹਿਲਾਂ ਫੜੇ ਜਾ ਚੁੱਕੇ ਐ ਇਸ ਦਿੱਤਿਆ ਪ੍ਰਤਾਪ ਦੇ ਨੁਸਖਾਣ ਔਰ ਪਿੱਛੇ ਆਪਾਂ 8 ਕਿਲੋ ਹਿਰੋਇਨ ਤੇ 6 ਕਿਲੋ ਅਜ਼ੀਮ ਵੀ ਨਾ ਕੋ ਫੜੀ ਐ ਔਰ ਕੈਮੀਕਲ ਵੀ ਫੜੇ ਗਏ ਸੀ ਨਾ ਤੋਂ ਜਿਹੜੇ ਕੁਆਂਟੀਟੀ ਵਧਾਉਣ ਵਾਸਤੇ ਯੂਜ਼ ਕੀਤੇ ਜਾਂਦੇ ਹਿਰੋਇਨ ਦੇ ਵਿੱਚ ਜੋ ਇਹ 10ਵੀਂ ਡੈਮੋਲਿਸ਼ਨ ਹੈਗੀ ਆ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੇ ਵਿੱਚ ਔਰ ਅੱਗੇ ਵੀ ਇਹਦੀ ਡਰਾਈਵ ਅਗੇ ਜੁੱਧ ਨਸ਼ਾ ਵਿਰੁੱਧ ਜਿਹੜੀ ਆ ਉਹ ਇਦਾਂ ਜਾਰੀ ਰੱਖਿਆ ਜਾਏ ਸਰ ਇਹ ਪੂਰੇ ਪਰਿਵਾਰ ਦੇ ਉੱਤੇ ਪੱਚੀ ਮੁਕਦੇ ਦਰਜਾ ਆ ਜਾਂ ਫਿਰ ਪਰਿਵਾਰ ਦੇ ਬਖਰੇ ਨੇ ਇਹਦੇ ਬਖਰੇ ਮੈਂ ਵਿੱਚ ਦੇਖਣਾ ਸੀ ਜਿਹੜੇ 25 ਮੁਕਤਮੇ ਆ ਨਾ ਜੀ ਇਹ ਬੰਦਾ 2009 ਤੋਂ ਕ੍ਰਾਈਮ ਦੀ ਦੁਨੀਆ 'ਚ ਐਂਟਰ ਹੋਇਆ ਹੋਇਆ ਜਿਹੜਾ ਇਹ ਸਨੀ ਹੈ ਜੀ ਔਰ ਇਹਦੇ ਖਿਲਾਫ ਪ੍ਰिजन ਐਕਟ ਦੇ ਜੇ ਮਾਨਸਾ ਜੀਲ ਚ ਗਿਆ ਉੱਥੇ ਵੀ ਪਰਚਾ ਦਰਜ ਹੋਇਆ ਆਪਣੇ ਇਸ ਤੋਂ ਇਲਾਵਾ ਨਾਭਾ ਜੀਲ ਚ ਵੀ ਦੇ ਪਰਚਾ ਦਰਜ ਹੈ ਹੁਸ਼ਿਆਰਪੁਰ ਡਿਸਟ੍ਰਿਕਟ ਜੀ ਬੱਚੇ ਦਰਜ ਹੈ ਬਠਿੰਡੇ ਵੀ ਐਂਡੀਪੀਐਸ ਦਾ ਥਰਮਲ ਥਰਨੇ ਜਗਾ 400 ਚੱਤੀ ਦੇ ਮੁਕਦਮੇ ਹੈਗੇ ਹੁਸ਼ਿਆਰਪੁਰ ਸਿਟੀ ਦੇ ਵਿੱਚ ਆਗ ਲਾਉਣੀ ਕਿਸੇ ਦੇ ਘਰ ਨੂੰ 2009 ਤੋਂ ਇਹ ਐਕਟੀਵਿਟੀ ਦੇ ਵਿੱਚ ਹੈਗਾ ਏ ਔਰ ਇਹਦੇ ਵਿੱਚ ਜਿਹੜੇ ਵਕਫਾ ਮਕਰਦਮੇ ਜਿਹੜੇ ਹੀਰਿੰਸ ਕ੍ਰਾਈਮ ਦੇ ਵੀ ਹੈ ਜਿੱਥੇ ਟੈਰਰਿਸਟ ਦੀ ਤਿਆਰੀ ਪੁਰਾਣੀ ਆਈਪੀਸੀ ਦੇ ਵਿੱਚ ਔਰ ਐਨਡੀਪੀਐਸ ਦੇ ਜ਼ਿਆਦਾਤਰ ਮੁਕਦਮੇ ਹੈਗੇ ਔਰ ਆਲ ਅਕਾਉਂਟ ਸਟੇਟ ਹੈਗੇ ਕੋਈ ਵੀ ਐਕਟੀਵਿਟੀ ਦਾ ਲੱਗਦਾ ਕੋਈ ਵੀ ਐਕਟੀਵਿਟੀ ਕਰਦਿਆਂ ਨੂੰ ਵੀ ਵਿੱਚ ਨਾਲ ਲਾਇਆ ਦੇਖੋ ਜੀ ਡਾਟਰ ਵੀ ਇਹਦੇ ਵਿੱਚ ਸ਼ਾਮਲ ਹੋਈ ਹੈ ਉਹਨੂੰ ਵੀ ਪਿੱਛੇ ਅਸੀਂ ਅਰੈਸਟ ਕੀਤਾ ਜਦੋਂ ਅਮਨਦਸੇਆ ਵੀ ਇਹ 6 ਕਿਲੋ ਹਫੀਮ ਇਹ ਆਰਟੀਕਲ ਲੋ ਹੀਰੋਇਨ ਬ੍ਰਾਮਦੋ ਸੀ ਜੀ ਇਹਨਾਂ ਤੋਂ ਔਰ ਉਹ ਕੈਮੀਕਲ ਵੀ ਬ੍ਰਾਮਦੋ ਹੋਇਆ ਸੀ ਜਿਸ ਨਾਲ ਕੁਆਂਟੀਟੀ ਵਧਾਉਣ ਵਾਲਾ ਦਾ ਹੁੰਦਾ ਹੈ ਹੀਰੋਇਨ ਦੀ so that ਜੇ ਦੇ 2 ਕਿਲੋ ਨੂੰ 4 ਕਿਲੋ ਬਣਾ ਲੈਂਦੇ ਸੀ ਔਰ ਉਹਦੇ ਸਮਗਲਿੰਗ ਕਰਦੇ ਰਹੇ ਮੈਂ ਬਹੁਤ ਗੱਲ ਕਰਦਾ ਸੀ ਇਕਲ ਬਾਤ ਕਰਦਾ ਸੀ ਦੇਖੋ ਇਹੜੇ ਯੰਗਸਟਰ ਸੀ ਬੱਚੇ ਬੜੇ ਖੁਸ਼ ਹੋਏ ਇਸ ਗੱਲ ਤੇ ਉਹਨਾਂ ਨੇ ਮਨਸਾਹੇ ਇਹ ਪੁਲਿਸ ਦੇ ਕੰਮ ਨੂੰ ਬਹੁਤ ਐਪਰੀਸ਼ੀਏਟ ਕੀਤਾ ਉਹਨਾਂ ਨੇ ਕਿਹਾ ਵੀ ਜਿਹੜੇ ਤੋਂ ਸੀ ਰੱਬ ਦੇ ਖਿਲਾਫ ਡਰਾਈਵ ਹੈ ਅੰਮ੍ਰਿਤਸਰ ਦੇ ਵਿੱਚ ਉਹ ਤੇ ਨਾਲ ਬਹੁਤ ਖੁਸ਼ ਨੇ ਔਰ ਮੈਂ ਉਹਨੂੰ ਇਹੀ ਸਮਝਾ ਰਿਹਾ ਸੀ ਕਿ ਦੇਖੋ ਨੇਕ ਨੀਤੀ ਤੇ ਬਰਕਤ ਦੀ ਕਮਾਈ करिए ਉਹਦੇ ਚ ਸਾਰਾ ਪ੍ਰਮਾਤਮਾ ਦੀ ਮਿਹਰ ਮਿਲਦੀ ਔਰ ਕਾਮਯਾਬੀ ਮਿਲਦੀ ਹੈ ਔਰ ਉਹ ਮੇਰੇ ਨਾਲ ਐਗਰੀ ਕਰ ਰਹੇ ਸੀ ਦੂਜੀ ਗੱਲ ਉਹ ਇਹ ਕਹਿ ਰਹੇ ਸੀ ਵੀ ਦੇਖੋ ਸਰ ਸਾਰਿਆਂ ਨੂੰ ਇਹ ਮੈਸੇਜ ਬੜਾ ਲਾਊਡ ਐਂਡ ਕਲੀਅਰ ਜਾ ਰਿਹਾ ਉਹ ਸਾਰੇ ਸਾਡੇ ਮਹੱਲੇ ਨੂੰ ਪਤਾ ਵੀ ਇਹ ਬੰਦੇ ਨੇ ਟਰੱਕ ਮਾਲੀ ਨਾਲੇ ਕੰਮ ਕੀਤਾ ਤੇ ਮਕਾਨ ਬਣਾਇਆ। ਸੋ ਇਹਦੇ ਨਾਲ ਬੜਾ ਕਲੀਅਰ ਤੇ ਅੱਛਾ ਮੈਸੇਜ ਹੈ ਸਪੈਸ਼ਲੀ ਸਾਡੀ ਯੰਗਰ ਜਨਰ